ਮਤਲਬ ਦਾਣੇ, ਆ ਕਣਕ ਹੈ, ਆ ਸਾੜ ਕੇ ਸਾਰਾ ਸੁਆਹ ਹੋ ਗਿਆ ਬਾਈ। ਪਰਮਾਤਮਾ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਨਾ ਕਰੇ, ਬਹੁਤ ਵੱਡਾ ਨੁਕਸਾਨ ਹੋ ਗਿਆ ਬਾਈ। ਤੇ ਬਾਈ 12:30 ਵਜੇ ਮੈਂ ਤਾਂ ਚਾਹ ਲੈ ਕੇ ਖੇਤ 'ਚ ਪਹੁੰਚਿਆ ਸੀ। ਜਦ ਮੈਂ ਦੇਖਿਆ ਨਾ ਬਾਈ, ਉਹ ਟਰੈਕਟਰ ਖੜਾ ਸੀ, ਟਰੈਕਟਰ ਦੇ ਥੱਲੇ ਨਾ ਮੰਜੇ ਜਿੰਨੀ ਅੱਗ ਮੱਚੀ ਜਾਂਦੀ ਸੀ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਟਰੈਕਟਰ ਬਾਹਰ ਕੱਢ ਲੈ ਵੀ ਕਿਤੇ ਤੇਰਾ ਟਰੈਕਟਰ ਨਾ ਮੱਚ ਜੇ ਬਾਈ। ਉਹ ਟਰੈਕਟਰ ਬਾਹਰ ਲੈ ਕੇ ਚੱਲਿਆ ਗਿਆ। ਬਸ ਸਪੀਕਰ ਦੇ ਵਿੱਚ ਬੋਲਤਾ ਸੀ, ਫੋਨ ਕਰਤਾ ਪ੍ਰਧਾਨ ਨੇ, ਸਾਡਾ ਪਰਿਵਾਰਕ ਮੈਂਬਰ ਇੱਕ, ਵੀ ਅੱਗ ਲੱਗ ਗਈ। ਮਤਲਬ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ। ਫਿਰ ਵੀ ਹਵਾ ਇੰਨੀ ਤੇਜ਼ ਸੀ ਬਾਈ, ਅੱਗ ਦਾ ਫਲੋ ਇੰਨਾ ਤੇਜ਼ ਸੀ ਵੀ ਇੱਕ ਘੰਟੇ 'ਚ ਹੀ ਇੰਨਾ ਏਰੀਆ ਸਾੜ ਕੇ ਸੁਆਹ ਕਰਤਾ ਬਾਈ। ਤੇ ਬਸ ਨਹੀਂ, ਅਸੀਂ ਤਾਂ ਆਹ ਮਸ਼ੀਨ ਲੱਗੀ ਹੋਈ ਸੀਗੀ ਬਾਈ, ਪਤਾ ਨਹੀਂ ਜਾਣੀ ਵੀ ਕੀ ਸਾਲਾ ਇਹ ਹੈਪਨ ਹੋਇਆ, ਵੀ ਕੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿੱਦਾਂ ਦਾ, ਕਿਸ ਤਰ੍ਹਾਂ ਇਹ ਭਾਣਾ ਬਣਿਆ ਜੀ, ਵੀ ਮਤਲਬ ਕੋਈ ਸਮਝ ਨਹੀਂ ਆਈ। ਮੈਂ ਤਾਂ ਅੱਗ ਚੱਲਦੀ ਹੀ ਦੇਖੀ ਆ ਵੀ ਅੱਗ ਚੱਲ ਰਹੀ ਹੈ ਜੀ।
ਨੁਕਸਾਨ ਸਾਡਾ 5 ਕਿੱਲਿਆਂ ਦਾ ਹੋ ਗਿਆ ਜੀ, ਦੋਨੇ ਚਾਚੇ ਤਾਇਆਂ ਦੇ ਮੁੰਡੇ ਆਂ ਜੀ ਅਸੀਂ। ਤੇ ਅੱਗ 12:30 ਦੇ ਤਕਰੀਬ ਲੱਗੀ ਹੈ ਜੀ। ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੋਂ ਕਿਵੇਂ ਇਸ ਤਰ੍ਹਾਂ ਲੱਗੀ ਹੈ ਜੀ। ਵਾਢੀ ਕਰ ਰਹੇ ਸੀ ਚਾਚਾ ਜੀ ਦੇ ਮੁੰਡੇ। ਤੇ ਬਾਕੀ ਨਗਰ ਨੇ ਵੀ ਚਲੋ ਬਹੁਤ ਜ਼ਿਆਦਾ ਹੀ ਸਾਥ ਦਿੱਤਾ ਜੀ। ਅੱਧੇ ਪੌਣੇ ਘੰਟੇ 'ਚ ਘੱਟੋ ਘੱਟ 200 ਬੰਦਾ ਆ ਗਿਆ ਜੀ। ਉਹਨਾਂ ਨੇ ਬਹੁਤ ਜ਼ੋਰ ਨਾਲ ਅੱਗ ਨੂੰ ਕੰਟਰੋਲ ਕੀਤਾ ਤੇ ਫਿਰ ਵੀ 5 ਕਿੱਲਿਆਂ ਦਾ ਸਾਡਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਜੀ ਵੀ ਸਾਡੀ ਮਦਦ ਕੀਤੀ ਜਾਵੇ ਜੀ, ਸਾਡਾ।
ਅੱਗ ਤਾਂ ਜੀ ਲੱਗਣ ਦਾ ਪਤਾ ਹੀ ਨਹੀਂ ਲੱਗਿਆ ਸੀ, ਪਰ ਮੈਂ ਵੀ ਖੇਤ ਸੀ ਉਸ ਟਾਈਮ ਮੌਕੇ ਤੇ। ਅੱਗ ਲੱਗੀ ਨਹੀਂ ਪਤਾ ਲੱਗਿਆ, ਅੱਗ ਲੰਘੀ ਬਹੁਤ ਸਹੀ ਹੈ। 5, 5.5, 6 ਕਿੱਲਿਆਂ ਦੇ ਲਵੇ ਲਵੇ ਨੁਕਸਾਨ ਹੋ ਗਿਆ। ਨਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜ਼ੋਰ ਨਾਲ ਆ ਕੇ ਅੱਗ ਬੁਝਾਈ ਹੈ। ਫਾਇਰ ਬ੍ਰਿਗੇਡ ਵੀ ਆਈ ਹੈ, ਤਕਰੀਬਨ 1 ਘੰਟਾ ਲੇਟ ਆਈ ਹੈ, ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਜ਼ਿਮੀਂਦਾਰ ਦਾ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜ਼ਿਮੀਂਦਾਰ ਤਾਂ ਪਹਿਲਾਂ ਹੀ ਥੱਲੇ ਚੱਲਦਾ ਹੈ, ਪਰ ਇਹ ਜ਼ਰੂਰ ਮਦਦ ਕਰੀ ਜਾਵੇ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ।